ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਕਰਾਂਗੇ ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ। ਅਠਾਰਾਂ ਸੌ ਸੰਤਾਲੀ ਨੂੰ ਕਦੋਂ ਆਪਾਂ ਆਪਣੇ ਖੇਤ ਦੇ ਵਿੱਚ ਲਾ ਕੇ ਜ਼ਿਆਦਾ ਪੈਦਾਵਾਰ ਲੈ ਸਕਦੇ ਹਾਂ ਅਤੇ ਇਸ ਦਾ ਬੀਜ ਆਪਾਂ ਨੂੰ ਕਿੱਥੋਂ ਮਿਲੇਗਾ, ਇਹ ਵੀ ਆਪਾਂ ਤੁਹਾਨੂੰ ਅੱਜ ਆਪਣਾ ਐਡਰੈਸ ਦੇਵਾਂਗੇ। ਤਾਂ ਕਿਸਾਨ ਵੀਰੋ, ਜਿਹੜਾ ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ ਹੈ, ਇਹ ਪੰਦਰਾਂ ਸੌ ਨੌ ਨੂੰ ਸੋਧ ਕਰਕੇ ਤਿਆਰ ਕੀਤਾ ਗਿਆ। ਹਾਲਾਂਕਿ ਕੁਝ ਸਾਲਾਂ ਤੋਂ ਜਿਹੜੇ ਰੇਟ ਨੇ ਉਹ ਪੂਸਾ ਬਾਸਮਤੀ ਪੰਦਰਾਂ ਸੌ ਨੌ ਔਰ ਸੋਲਾਂ ਬਾਨਵੇਂ ਤੋਂ ਅਠਾਰਾਂ ਸੰਤਾਲੀ ਦੇ ਘੱਟ ਲੱਗ ਰਹੇ ਨੇ। ਉਸ ਦਾ ਕਾਰਨ ਕੀ ਹੈ? ਕਿਉਂਕਿ ਵਪਾਰੀ ਨੂੰ ਇੱਕ ਮੌਕਾ ਮਿਲ ਰਿਹਾ ਕਿ ਇਹ ਨਵਾਂ ਹੈ, ਨਵਾਂ ਇਸ ਕਰਕੇ ਥੋੜ੍ਹਾ ਜਿਹਾ ਵਪਾਰੀ ਇਸ ਨੂੰ ਜ਼ਿਆਦਾ ਮਹਿੰਗੇ ਦਾਮਾਂ 'ਤੇ ਨਹੀਂ ਖਰੀਦਦਾ, ਇਸ ਦੇ ਰੇਟ ਇਸ ਕਰਕੇ ਘੱਟ ਰਹਿੰਦੇ ਨੇ। ਲੇਕਿਨ ਅਗਰ ਆਪਾਂ ਬਿਮਾਰੀਆਂ ਦੀ ਗੱਲ ਕਰੀਏ ਜਾਂ ਪੈਦਾਵਾਰ ਦੀ ਗੱਲ ਕਰੀਏ ਤਾਂ ਜਿੰਨੀ ਪੈਦਾਵਾਰ ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ ਦੀ ਹੈ, ਇੰਨੀ ਪੈਦਾਵਾਰ ਕਿਸੇ ਵੀ ਵੈਰਾਈਟੀ ਦੀ ਨਹੀਂ ਹੈ, ਕਿਉਂਕਿ ਕਿਸਾਨ ਦੇ ਹੱਕ ਦੀ ਵੈਰਾਈਟੀ ਹੈ ਇਹ। ਨਾ ਤਾਂ ਇਸ ਕਿਸਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਡਿੱਗਣ ਵਾਲੀ ਸਮੱਸਿਆ ਹੈ ਅਤੇ ਨਾ ਹੀ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਲਾਸਟ ਜਾਂ ਕੋਈ ਬਿਮਾਰੀ ਆਉਂਦੀ ਹੈ। ਸਭ ਤੋਂ ਵੱਡੀ ਗੱਲ ਤਾਂ ਕਿਸਾਨ ਵੀਰੋ ਇਹ ਹੈ ਕਿ ਇਸ ਦੇ ਉੱਪਰ ਜਿਹੜੀਆਂ ਨੋਰਮਲ ਦੋ ਸਪਰੇਆਂ ਹੀ ਆਪਾਂ ਕਰਕੇ ਇਸ ਨੂੰ ਪਕਾ ਸਕਦੇ ਹਾਂ ਅਤੇ ਕੰਪੈਨ ਨਾਲ ਜਿਹੜੀ ਵਾਢੀ ਹੈ ਇਸ ਦੀ ਬਹੁਤ ਆਸਾਨੀ ਨਾਲ ਹੋ ਜਾਂਦੀ ਹੈ। ਇਸ ਨੂੰ ਲਗਾਉਣ ਦਾ ਜਿਹੜਾ ਢੁਕਵਾਂ ਸਮਾਂ ਹੈ ਕਿ ਚੰਗੀ ਪੈਦਾਵਾਰ ਲੈ ਸਕਦੇ ਹਾਂ, ਤਾਂ ਇਸ ਦੀ ਪਨੀਰੀ ਜਿਹੜੀ ਤੁਸੀਂ ਬਿਜਾਈ ਕਰਨੀ ਹੋ, ਉਹ ਪੰਜ ਜੂਨ ਤੋਂ ਲੈ ਕੇ ਪੰਦਰਾਂ ਜੂਨ ਤੱਕ ਤੁਸੀਂ ਇਸ ਦੀ ਪਨੀਰੀ ਦੀ ਬਿਜਾਈ ਕਰ ਸਕਦੇ ਹੋ, ਔਰ ਪੰਜ ਜੂਨ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਅਗਰ ਤੁਸੀਂ ਇਹਨੂੰ ਆਪਦੇ ਖੇਤ ਦੇ ਵਿੱਚ ਟਰਾਂਸਪਲਾਂਟ ਕਰਦੇ ਹੋ ਤਾਂ ਤੁਸੀਂ ਬਹੁਤ ਸੋਹਣੀ ਪੈਦਾਵਾਰ ਲੈ ਸਕਦੇ ਹੋ। ਯੂਰੀਆ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਇਸ ਦੇ ਵਿੱਚ ਤੁਸੀਂ ਢਾਈ ਤੋਂ ਤਿੰਨ ਗੱਟੇ ਯੂਰੀਆ ਵੀ ਦੇ ਸਕਦੇ ਹੋ। ਇਸ ਦੀ ਫੁਟਾਰ ਵੀ ਬਹੁਤ ਵਧੀਆ ਔਰ ਡਿੱਗਣ ਵਾਲੀ ਜਿਹੜੀ ਸਮੱਸਿਆ ਉਹ ਬਿਲਕੁਲ ਵੀ ਇਸ ਵੈਰਾਈਟੀ ਦੇ ਵਿੱਚ ਨਹੀਂ ਹੈ। ਤਾਂ ਜਿਸ ਵੀ ਕਿਸਾਨ ਵੀਰ ਨੇ ਇਸ ਦਾ ਬੀਜ ਖਰੀਦਣਾ ਹੋਵੇ, ਉਹ ਸਕਰੀਨ ਉੱਪਰ ਦਿੱਤੇ ਨੰਬਰ 'ਤੇ ਸੰਪਰਕ ਕਰਕੇ ਸਾਡੇ ਕੋਲੋਂ ਆ ਕੇ ਇਸ ਦਾ ਬੀਜ ਲੈ ਸਕਦਾ ਹੈ। ਇਸ ਦੇ ਬੀਜ ਦਾ ਜਿਹੜਾ ਰੇਟ ਹੈ ਉਹ ਸੌ ਰੁਪਏ ਕਿੱਲੋ ਹੈ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।